ਅਮਰੀਕਾ ਦੇ ਉਪ ਰਾਸ਼ਟਰਪਤੀ ਮਿਸਟਰ ਵੈਂਸ ਆਏ ਨੇ ਤੇ ਅਮਰੀਕਾ ਦੇ ਜਦੋਂ ਉਪ ਰਾਸ਼ਟਰਪਤੀ ਆਏ, ਉਸ ਤੋਂ ਇੱਕ ਦਿਨ ਪਹਿਲਾਂ ਹੀ ਅਮਰੀਕਾ ਦੇ ਵਿੱਚ 2 ਦਿਨ ਪਹਿਲਾਂ ਵੱਡੇ ਪੱਧਰ ਤੇ ਪ੍ਰਦਰਸ਼ਨ ਹੋਏ ਡੋਨਲਡ ਟਰੰਪ ਦੀਆਂ ਨੀਤੀਆਂ ਨੂੰ ਲੈ ਕੇ, ਜਿਵੇਂ ਉਹ ਰੋਜ਼ ਫਰਮਾਨ ਜਾਰੀ ਕਰਦੇ, ਉਹਨਾਂ ਨੂੰ ਲੈ ਕੇ ਕਾਫੀ ਹਲਚਲ ਜਿਹੜੀ ਆ ਅਮਰੀਕਾ ਦੇ ਵਿੱਚ ਹੋ ਰਹੀ ਹੈ।
ਜੀ ਜੀ।
ਇਹ ਦੌਰੇ ਨੂੰ ਤੇ ਅਮਰੀਕਾ ਦੇ ਵਿੱਚ ਜੋ ਕੁਝ ਹੋ ਰਿਹਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਵੀ ਅਮਰੀਕਾ 'ਚ ਜਿਹੜਾ ਕੁਝ ਹੋ ਰਿਹਾ ਹੈ ਅੱਜ, ਪੂਰਾ ਪੱਛਮ ਦਾ ਜਿਹੜਾ ਸੰਸਾਰ ਹੈ, ਅਮਰੀਕਾ ਉਹਦਾ ਸਰਦਾਰ ਸੀ। ਅਮਰੀਕਾ ਦੀ ਅਰਥ ਵਿਵਸਥਾ ਬਹੁਤ ਵੱਡੇ ਸੰਕਟ 'ਚ ਫਸੀ ਹੋਈ ਹੈ। ਅਮਰੀਕਾ ਕੋਲੇ 800 ਬਿਲੀਅਨ ਡਾਲਰ ਦਾ ਰਿਜ਼ਰਵ ਸੀ ਅਮਰੀਕਾ ਦੇ ਕੋਲ ਰਿਜ਼ਰਵ, ਤੇ ਉਹ 400 ਬਿਲੀਅਨ ਡਾਲਰ ਰਹਿ ਗਿਆ। ਤੇ ਜੇ ਅੱਗੋਂ ਇਹ ਕੋਈ ਗੜਬੜ ਹੋ ਗਈ ਤੇ ਇਹਨਾਂ ਨੂੰ ਕਰਜ਼ਾ ਵੀ ਨਹੀਂ ਮਿਲਣਾ। ਹੁਣ ਜਿਹੜੀ ਅਮਰੀਕਨ ਸੈਂਟਰਲ ਬੈਂਕ ਸੀ, ਨੋਟ ਛਾਪ ਛਾਪ ਕੇ ਇਹਨਾਂ ਨੂੰ ਕਰਜ਼ਾ ਦਿੰਦੀ ਸੀ, ਉਹਦੀ ਵੀ ਸੀਮਾ ਆ ਗਈ ਹੈ। ਸੋ ਇਸ ਕਰਕੇ ਹੁਣ ਉਹ ਰੂਸ ਵਾਲਿਆਂ ਨਾਲ ਸਮਝੌਤਾ ਕਰਨ ਨੂੰ ਫਿਰਦਾ, ਚੀਨ ਨਾਲ ਲੜਾਈ ਕਰਕੇ ਵੀ ਚਲੋ ਮੇਰਾ ਕੁਛ ਨਾ ਕੁਛ ਹੋਏ, ਟੈਰਿਫ ਵਧਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦਾ। ਉਹਦਾ ਨੁਕਸਾਨ ਇਹ ਹੁੰਦਾ ਵੀ ਜੇ ਟੈਰਿਫ ਵਧਾ ਤੇ ਉਹਨਾਂ ਦਾ ਸਮਾਨ ਆਉਣੋਂ ਹਟ ਗਿਆ, ਉੱਥੇ ਸਮਾਨ ਮਹਿੰਗਾ ਹੋ ਗਿਆ, ਲੋਕਾਂ ਨੂੰ ਤਾਂ ਸਮਾਨ ਚਾਹੀਦਾ, ਲੋਕਾਂ 'ਚ ਘਾਟ ਪੈ ਜਾਂਦਾ।
ਹਾਂਜੀ
ਸੋ ਇਹ ਜਿਹੜਾ ਉਹਨੇ ਜੋ ਕੁਝ ਪੈਦਾ ਕਰਿਆ, ਸਾਰੇ ਸੂਬਿਆਂ, ਕਿੰਨੇ ਸੂਬਿਆਂ ਨੇ ਤਾਂ ਟਰੰਪ ਦੇ ਉਲਟ ਨੀਤੀਆਂ ਦੇ ਉਲਟ ਬਿਆਨ ਦੇਣੇ ਸ਼ੁਰੂ ਕਰਤੇ ਵੀ ਅਸੀਂ ਨਹੀਂ ਸਹਿਮਤ ਇਹਦੀਆਂ ਨੀਤੀਆਂ ਨਾਲ। ਸੋ ਟਰੰਪ ਨੇ ਜਿਹੜੀਆਂ ਨੀਤੀਆਂ ਸ਼ੁਰੂ ਕਰੀਆਂ ਨੇ, ਅਸਲ ਦੇ ਵਿੱਚ ਜੇ ਇਹਨੂੰ ਅਸੀਂ ਥੋੜ੍ਹਾ ਜਿਹਾ ਪਿਛੋਕੜ ਜਾਈਏ, 1929-33 ਦੇ ਸੰਕਟ ਤੋਂ ਬਾਅਦ ਜਿਹੜਾ ਸੀ 1972-73 ਦੇ ਵਿੱਚ ਸੰਕਟ ਆਇਆ ਵੱਡਾ। ਉਹ 29-33 ਦਾ ਸੰਕਟ ਇਹਨਾਂ ਨੇ ਕੇਨਜ਼ ਦੀ ਅਰਥ ਸ਼ਾਸਤਰ ਦੇ ਹਿਸਾਬ ਨਾਲ ਆਪਦਾ ਹੱਲ ਕਰਨ ਦੀ ਕੋਸ਼ਿਸ਼ ਕਰੀ ਤੇ ਸੈਕੰਡ ਵਰਲਡ ਵਾਰ ਨੇ ਉਹਨੂੰ ਕਾਫੀ ਹੱਦ ਤੱਕ ਹੱਲ ਕਰਨ ਦੀ ਕੋਸ਼ਿਸ਼ ਕਰਿਆ ਤੇ ਨਵਾਂ ਇੱਕ ਸਿਸਟਮ ਲਿਆਂਦਾ, ਬ੍ਰੈਟਨ ਵੁੱਡ ਸਿਸਟਮ ਕਹਿੰਦੇ ਸੀ ਇਹਦਾ ਅਰਥਚਾਰੇ ਦਾ, ਜਿਹਦੇ ਚ ਵਰਲਡ ਬੈਂਕ ਬਣੀ, ਜਿਹਦੇ ਚ ਇੰਟਰਨੈਸ਼ਨਲ ਮੋਨਿਟਰੀ ਫੰਡ ਬਣਿਆ, ਸੰਸਾਰ ਬੈਂਕ ਬਣਿਆ ਤੇ ਅੰਤਰਰਾਸ਼ਟਰੀ ਮੁਦਰਾ ਕੋਸ਼ ਬਣਿਆ। ਉਹਦੇ ਰਾਹੀਂ ਇਹਨਾਂ ਨੇ ਕਾਲੋਨੀਆਂ ਕਲੋਨੀਆਂ ਕਈਆਂ ਬ੍ਰਿਟਿਸ਼ ਦੀਆਂ ਟੁੱਟ ਗਈਆਂ, ਇਹ ਨਵੀਂ ਡੈਮੋਕ੍ਰੇਸੀ ਦੇ ਰੂਪ ਚ ਉੱਭਰ ਕੇ ਸਾਹਮਣੇ ਆਏ। ਕੁਛ ਉਹ ਪੂਰਬੀ ਯੂਰਪ ਦੇ ਦੇਸ਼ ਸੋਵੀਅਤ ਯੂਨੀਅਨ ਨਾਲ ਰਲ ਗਏ। ਇਹਨਾਂ ਦੀ ਲੜਾਈ ਸੋਵੀਅਤ ਯੂਨੀਅਨ ਨਾਲ ਰਹਿ ਗਈ, ਬਾਕੀ ਸਾਰਾ ਕੁਛ ਇਹਨਾਂ ਨੇ ਅਰਥਚਾਰੇ ਦੇ ਵਿੱਚ ਉਹਨੂੰ ਸੰਭਾਲ ਲਿਆ। 70-72 ਚ ਆ ਕੇ ਫਿਰ ਇਹਨਾਂ ਦਾ ਸੰਕਟ ਆ ਗਿਆ, ਉਹ ਸੰਕਟ ਚੱਲੀ ਗਿਆ, ਹੱਲ ਨਹੀਂ ਹੋਇਆ। 90 ਦੇ ਵਿੱਚ ਆ ਕੇ, ਅਸਲ 'ਚ 82-83 ਚ ਇਹਨਾਂ ਨੇ ਡੰਕਲ, ਆਰਥਰ ਡੰਕਲ ਸੀ, ਉਹਦੇ ਰਾਹੀਂ ਸ਼ੁਰੂ ਕਰਿਆ, dunkel draft ਕਹਿੰਦੇ ਸੀ ਉਹਨੂੰ, ਜਿਹੜਾ ਗੈਟ ਸਮਝੌਤਾ ਕਹਿੰਦੇ ਸੀ ਕਿ ਜੀ ਸਾਰਾ ਅੰਤਰਰਾਸ਼ਟਰੀ ਮੰਡੀ ਇੱਕ ਕਰ ਦਿਓ।
ਹਾਂਜੀ
ਆ ਜਿਹੜੀ ਅੱਜ ਕਹਿੰਦੇ ਨੇ WTO, world trade organisation, ਸੰਸਾਰ ਵਪਾਰ ਜਥੇਬੰਦੀ, ਇਹ ਉਹਦੇ ਚੋਂ ਨਿਕਲ ਕੇ ਆਈ ਹੈ dunkel draft ਚੋਂ, ਗੈਟ ਸਮਝੌਤੇ ਚੋਂ। ਉਹਦੇ ਵਿੱਚ ਉਹਨਾਂ ਨੇ ਕੋਸ਼ਿਸ਼ ਕਰੀ ਕਰਨ ਦੀ ਤੇ 90ਵਿਆਂ ਦੇ ਵਿੱਚ ਜਿਹੜਾ ਕਹਿ ਲਓ ਵੀ ਮੰਡਲੀਕਰਨ ਤੇ ਵਪਾਰੀਕਰਨ ਤੇ ਉਦਾਰੀਕਰਨ ਤੇ ਨਿੱਜੀਕਰਨ, ਇਹੋ ਜਿਹਾ ਜੋ ਮਰਜ਼ੀ ਸ਼ਬਦ ਵਰਤ ਲਓ, ਇਹਨਾਂ ਦੇ ਰਾਹੀਂ ਜਿਹੜਾ ਕੰਮ ਸ਼ੁਰੂ ਕਰਿਆ, ਉਹਦੇ ਨਾਲ ਕੁਝ ਹੱਦ ਤੱਕ ਇਹ ਸੰਭਲੇ।
ਇਹਨਾਂ ਦਾ ਅਰਥਚਾਰਾ ਚੱਲਣ ਲੱਗ ਗਿਆ। ਬਹੁਤ ਸਾਰੀ ਮਿਡਲ ਕਲਾਸ ਨਵੀਂ ਪੈਦਾ ਹੋਈ, ਪ੍ਰਾਈਵੇਟ, ਜਦ ਸਰਕਾਰ ਦਾ ਪੈਸਾ ਪ੍ਰਾਈਵੇਟ ਨੂੰ ਮਿਲਣਾ ਸ਼ੁਰੂ ਹੋ ਗਿਆ, ਕਰਜ਼ੇ ਕੁਰਜ਼ੇ ਮਾਰ ਕੇ ਵੀ ਭੱਜਣ ਲੱਗ ਗਏ, ਕਰਜ਼ੇ ਹੋਰ ਹੋ ਗਏ, ਉਹਦੇ ਨਾਲ ਸਾਰੇ ਮੁਲਕਾਂ 'ਚ ਕੁਛ ਨਾ ਕੁਛ ਤਰੱਕੀ ਵੀ ਹੋਈ ਹੈ, ਇਹ ਜਿਹਾ ਕੋਈ ਚੱਕਰ ਨਹੀਂ। ਪਰ ਹੁਣ ਫਿਰ ਸੰਕਟ 'ਚ ਫਸ ਗਏ। ਹੁਣ ਆਪਾਂ ਨੂੰ ਪਤਾ ਹੈ ਇੰਗਲੈਂਡ ਨੇ 3 ਵਾਰੀ ਆਪਣਾ ਪ੍ਰਧਾਨ ਮੰਤਰੀ ਬਦਲਿਆ, ਕੈਨੇਡਾ ਨੂੰ ਆਪਦਾ ਬਦਲਣਾ ਪਿਆ, ਫਰਾਂਸ ਨੇ ਕਹਿ ਦਿੱਤਾ ਵੀ ਅਸੀਂ ਤਾਂ ਉੱਥੋਂ ਗੈਸ ਲਵਾਂਗੇ, ਸਾਨੂੰ ਨਹੀਂ ਸਰਦਾ, ਜਦ ਇਹਨੇ ਰੋਕਾਂ ਲਾਈਆਂ ਸੀ ਇਸ ਦੇ ਉੱਤੇ ਯੂਕਰੇਨ ਯੁੱਧ ਕਰਕੇ। ਯੂਕਰੇਨ ਯੁੱਧ 'ਚ ਅਮਰੀਕਾ ਦੀ ਅਰਥਚਾਰਾ ਤਬਾਹ ਹੋਇਆ, ਯੂਕਰੇਨ ਤਾਂ ਤਬਾਹ ਹੋਇਆ ਹੀ ਹੋਇਆ, ਅਮਰੀਕਾ ਦਾ ਅਰਥਚਾਰਾ ਵੀ ਡੁੱਬਿਆ, ਬਹੁਤ ਰੌਲਾ ਪਿਆ ਉੱਥੇ। ਤੇ ਇਸੇ ਤਰ੍ਹਾਂ ਹੀ ਜਿਹੜਾ ਈਰਾਨ ਹੈ ਉਹ ਕਹਿੰਦਾ ਸਾਨੂੰ ਤਾਂ ਅਸੀਂ ਤਾਂ ਮਿਜ਼ਾਈਲ ਤਿਆਰ ਕਰ ਲਈ ਹੈ, ਅਸੀਂ ਤਾਂ ਰਾਕਟ ਉੱਤੇ ਤਿਆਰ ਕਰ ਰਹੇ ਨੇ, ਅਸੀਂ ਤਾਂ ਉੱਤੇ ਚਲੇ ਜਾਵਾਂਗੇ। ਉਹ ਈਰਾਨ ਤੋਂ ਵੀ ਡਰਦੇ ਨੇ ਹੁਣ। ਇਹ ਜਿਹੜਾ ਸਾਰਾ ਇਟਲੀ ਦਾ ਇਹੀ ਹਾਲ ਹੋਇਆ ਪਿਆ, ਜਰਮਨੀ ਦਾ ਹਾਲ ਮਾੜਾ ਹੋਇਆ ਹੋਇਆ। ਸੋ ਜਿਹੜਾ ਪੱਛਮੀ ਅਰਥਚਾਰਾ ਹੈ, ਉਹਦਾ ਮਾਡਲ ਹੈ, ਉਹ ਫੇਲ ਹੋ ਰਿਹਾ। ਉਹਦੇ ਵਿੱਚੋਂ ਇਹ ਕੋਸ਼ਿਸ਼ ਇਹ ਕਰ ਰਹੇ ਸੀ ਕਿ ਵੀ ਬਣਾਉਟੀ ਬੌਧਿਕਤਾ ਦੇ ਰਾਹੀਂ ਅਸੀਂ ਹੱਲ ਕਰੀਏ। ਚੌਥਾ ਉਦਯੋਗਿਕ ਇਨਕਲਾਬ ਕਹਿੰਦੇ ਨੇ ਉਹਨੂੰ, ਕ੍ਰਾਂਤੀ, ਕਿ ਬਣਾਉਟੀ ਬੌਧਿਕਤਾ, ਰੋਬੋਟ ਸਾਰਾ ਕੰਮ ਕਰਨਗੇ। ਉਹਦੇ 'ਚ ਅਜੇ ਸਫਲ ਨਹੀਂ ਹੋ ਰਹੇ। ਉਹਦੇ ਵਿੱਚ ਤਾਂ ਜਿਹੜੀ ਆਪਣੀ ਛੋਟੀ ਜਿਹਨੂੰ ਨੈਰੋ AI ਕਹਿੰਦੇ ਨੇ ਇਹਨੂੰ, ਵੀ ਜਿਹੜਾ ਆਪਾਂ ਕਹਿੰਦੇ ਨਾ ਬੋਲੀ ਜਾਓ ਆਪੇ ਲਿਖ ਦਿੰਦਾ, ਆਪਣਾ ਘਰ ਲੱਭ ਦਿੰਦਾ, ਗੂਗਲ ਤੇ ਪਾ ਲਓ ਰਸਤਾ ਲੱਭ ਦਿੰਦਾ, ਇਹ ਸਾਰੇ ਨੂੰ ਨੈਰੋ AI ਕਹਿੰਦੇ ਨੇ।
ਹਾਂਜੀ, ਆਰਟੀਫਿਸ਼ੀਅਲ ਇੰਟੈਲੀਜੈਂਸ।
ਅਜੇ ਜਿੱਦੇ ਜਨਰਲ AI ਆਉਣ ਲੱਗੀ, ਉੱਦੇ ਤਾਂ ਸਾਰੀਆਂ ਮਸ਼ੀਨਾਂ ਹੋਰ ਹੀ ਕੋਈ ਚਲਾਏਗਾ, ਉਹ ਤਾਂ ਬੰਦਾ ਬਣਾ ਦੇਣਾ ਉਹਨਾਂ ਨੇ। ਆ ਹੁਣ ਕਈ ਆਉਂਦਾ ਵੀ ਇਹ ਰੋਬੋਟ ਨੇ ਬੰਦਾ ਜੰਮਤਾ, ਇਹ ਨਾਟਕ ਮੈਂ ਦੇਖ ਰਿਹਾ। ਸੋ ਉਹਦੇ ਵਿੱਚ ਅਜੇ ਸਫਲ ਨਹੀਂ ਹੋ ਰਹੇ, ਅਰਥਚਾਰਾ ਡੁੱਬ ਰਿਹਾ ਹੈ। ਉਹ ਡੁੱਬਦੇ ਹੋਏ ਅਰਥਚਾਰੇ ਦੇ ਅੱਗੇ ਵਿਰੁੱਧ ਕਿ ਟਰੰਪ ਜਿਹੋ ਜਿਹੀਆਂ ਨੀਤੀਆਂ ਲਿਆ ਰਿਹਾ, ਉਹ ਹੁੰਦਾ ਨਾ ਵੀ ਤੁਸੀਂ ਮਾੜਾ ਮੋਟਾ ਕਈਆਂ ਨੂੰ ਹੁਣ ਕਹਿਣਾ ਸ਼ੁਰੂ ਕਰਤਾ ਵੀ ਟਰੰਪ ਤਾਂ ਉੱਥੋਂ ਦਾ ਪੁਤਨ ਬਣ ਜਾਣਾ, ਪੁਤਨ ਨੇ ਰਸ਼ੀਆ ਨੂੰ ਡੁਬੋਇਆ ਹੀ ਸੀ। ਸੋ ਇਹ ਜਿਹੜਾ ਹੈ ਗਰਬਾਚੋਵ ਬਣ ਜਾਣਾ। ਸੋ ਇਹ ਟਰੰਪ ਨੇ ਬਹੁਤ ਬੁਰਾ ਹਾਲ ਕਰ ਦਿੱਤਾ ਹੈ, ਜਿਹਦੇ ਕਰਕੇ ਅਮਰੀਕਾ ਦੀਆਂ ਜਿਹੜੀਆਂ ਰਿਆਸਤਾਂ ਨੇ ਉੱਥੇ ਸਾਡੇ ਨਾਲੋਂ ਜ਼ਿਆਦਾ ਖੁੱਲ੍ਹਾ ਹੈ। ਰਿਆਸਤਾਂ ਇੰਡੀਪੈਂਡੈਂਟ ਟਾਈਪ ਨੇ ਬਹੁਤ ਜ਼ਿਆਦਾ ਸਾਡੇ ਨਾਲੋਂ। ਇਸੇ ਕਰਕੇ ਉਹਦਾ ਨਾਂ ਤਾਂ ਨਾਂ ਹੀ ਯੂਨਾਈਟਿਡ ਸਟੇਟਸ ਆਫ ਅਮਰੀਕਾ ਹੈ, USA। ਸਾਡੇ ਤਾਂ ਯੂਨਾਈਟਿਡ ਸਟੇਟਸ ਆਫ ਭਾਰਤ ਨਹੀਂ ਨਾ। ਸੋ ਇਹ ਜਿਹੜਾ ਹੈਗਾ ਉੱਥੇ ਕਾਫੀ ਖੁੱਲ੍ਹ ਹੋਣ ਕਰਕੇ ਉਹ ਇਤਰਾਜ਼ ਵੀ ਕਰਦੇ ਨੇ, ਕਿਉਂਕਿ ਉਹਨਾਂ ਦਾ ਆਪਦਾ ਅਰਥਚਾਰਾ ਡੁੱਬ ਰਿਹਾ ਹੈ। ਉੱਥੇ ਮੁਜ਼ਾਹਰੇ ਵੀ ਇਸੇ ਕਰਕੇ ਹੋ ਰਹੇ ਨੇ, ਬੇਰੁਜ਼ਗਾਰੀ ਦਾ ਕੋਈ ਅੰਤ ਨਹੀਂ, ਲੋਕਾਂ ਕੋਲ ਘਰ ਨਹੀਂ। ਅਮਰੀਕਾ ਨੇ ਜ਼ੋਰ ਲਾ ਲਿਆ, ਤੁਸੀਂ ਹੁਣ ਜੇ ਜਾ ਕੇ ਤੇ ਨਿਊਯਾਰਕ ਦਾ ਛੱਡੋ, ਉੱਥੇ ਤਾਂ ਲੋਕ ਟੈਂਟਾਂ 'ਚ ਪਈ ਨੇ। ਓਡੀ ਮਾੜੀ ਜਗ੍ਹਾ ਤੇ ਤਾਂ ਸਾਡੇ ਇੱਥੇ ਨਹੀਂ ਰਹਿੰਦੇ ਲੋਕ। ਅੱਗੇ ਕਹਿੰਦੇ ਹੁੰਦੇ ਬੰਬੇ ਨਾਲੇ ਗੰਦੇ ਨਾਲੇ 'ਚ ਪਏ, ਉਹ ਤਾਂ ਗੰਦੇ ਨਾਲੇ ਨਾਲੋਂ ਵੀ ਮਾੜੀ ਥਾਂ ਤੇ ਪਏ ਨੇ, ਗੰਦੀਆਂ ਬਸਤੀਆਂ ਉੱਥੇ ਪੈਦਾ ਹੋ ਗਈਆਂ। ਸੋ ਅਮਰੀਕਾ ਦੇ ਵਿੱਚ ਬੇਰੁਜ਼ਗਾਰੀ, ਗੰਦੀਆਂ ਬਸਤੀਆਂ, ਸੋ ਮਿਸ਼ੀਗਨ ਯੂਨੀਵਰਸਿਟੀ ਦਾ ਫੰਡ ਬੰਦ ਕਰ ਰਹੇ ਨੇ। ਅੱਡੀ ਅੱਡੀਆਂ ਯੂਨੀਵਰਸਿਟੀਆਂ ਜਿਹੜੀਆਂ ਨੇ, ਮਿਸ਼ੀਗਨ ਆ ਕਿ ਕਿਹੜੀ ਮੇਰੀ ਦਿਮਾਗ ਚੋਂ ਨਿਕਲ ਗਈ, ਵੱਡੀ ਯੂਨੀਵਰਸਿਟੀ ਹਾਰਵਰਡ ਦਾ।
ਨਹੀਂ, ਉਹਦਾ ਫੰਡ ਦੀ ਤਾਂ
ਹਾਰਵਰਡ ਦਾ।
ਉਹਦੇ ਬਾਰੇ ਤਾਂ ਸਪਸ਼ਟੀਕਰਨ ਆ ਗਿਆ ਵੀ ਉਹ ਗਲਤੀ ਨਾਲ ਨੋਟੀਫਿਕੇਸ਼ਨ ਜਾਰੀ ਹੋ ਗਿਆ ਸੀ, ਉਹ ਤਾਂ ਵਿਡਰਾ ਕਰ ਲਿਆ।
ਚਲੋ ਸਪਸ਼ਟੀਕਰਨ ਆ ਗਿਆ, ਪਰ ਉਹ ਗਲਤੀ ਨਾਲ ਵੀ ਜੇ ਹੋਇਆ ਕਿਸੇ ਹਵਾ ਚੋਂ ਤਾਂ ਨਿਕਲਿਆ ਨਹੀਂ ਨਾ ਹਾਰਵਰਡ ਦਾ।
ਹਾਂਜੀ
ਚਲੋ ਫਿਰ ਵੀ ਮਤਲਬ ਚਲੋ ਅੱਜ ਨਹੀਂ ਕਰਦੇ, ਬੱਕਰੀ ਦੀ ਮਾਂ ਕਰ ਕਰ ਖੈਰ ਮਨਾਊਗੀ। ਯਾਨੀ ਕਿ ਜਿਹੜਾ ਖਰਚਾ ਕਰਨਾ ਹੈ ਜਨਤਕ ਕੰਮਾਂ ਦੇ ਉੱਤੇ, ਗਿਆਨ ਵਰਧਕ ਕੰਮਾਂ ਦੇ ਉੱਤੇ, ਗਿਆਨ ਅਰਜਿਤ ਕਰਨ ਦੇ ਉੱਤੇ, ਗਿਆਨ ਸਿਰਜਣ ਕਰਨ ਦੇ ਉੱਤੇ, ਉਹਦੇ ਵੱਲ ਵੀ ਉਹ ਤੇ ਜਿਹੜੀਆਂ ਭਲਾਈ ਸਕੀਮਾਂ ਨੇ ਲੋਕਾਂ ਨੂੰ ਵੈਲਫੇਅਰ ਕਲਿਆਣਕਾਰੀ ਸਕੀਮਾਂ, ਉਹਨਾਂ ਦੇ ਉੱਤੇ ਕਿਤੇ ਨਾ ਕਿਤੇ ਜ਼ਿਆਦਾ ਹੱਥ ਘੁੱਟ ਰਹੇ ਨੇ। ਇੰਗਲੈਂਡ ਨੇ ਆਪਦੀ ਉਹਨਾਂ ਦੀ ਨੈਸ਼ਨਲ ਜਿਹੜੀ ਸਕੀਮ ਆ ਉਹ ਬਹੁਤ ਥੱਲੇ ਜਾ ਰਹੀ ਹੈ। ਸੋ ਇਹਦੇ ਵਿੱਚੋਂ ਮੈਨੂੰ ਐਂ ਲੱਗਦਾ ਵੀ ਉਹ ਮੁਜ਼ਾਹਰੇ ਤੌਰ ਤੇ ਹੈ। ਜਿਹੜਾ ਇਹਨਾਂ ਦਾ ਉਪ ਰਾਸ਼ਟਰਪਤੀ ਉਰੇ ਆ ਰਿਹਾ, ਉਹ ਉਰੇ ਆਈ ਇਸ ਵਾਸਤੇ ਰਿਹਾ ਵੀ ਤੁਸੀਂ ਸਾਨੂੰ ਖੁੱਲ੍ਹ ਦੇ ਦਿਓ, ਸਾਡਾ ਸਮਾਨ ਖਰੀਦ ਲਓ, ਤੁਸੀਂ ਕਣਕ ਆਪਦੀ ਲੈਣ ਦੀ ਬਜਾਏ ਸਾਡੀ ਲਿਆ ਕਰੋ, ਸਾਡਾ ਸਮਾਨ ਇੰਪੋਰਟ ਕਰੋ, ਸਾਨੂੰ ਇੱਥੇ ਜਗ੍ਹਾ ਦੇ ਦਿਓ ਤਾਂ ਕਿ ਅਸੀਂ ਇੱਥੇ ਕਾਰਖਾਨੇ ਲਾ ਦਈਏ, ਤੁਹਾਡੇ ਵਿਕਾਸ ਕਰਾਂਗੇ। ਇਹ ਪੰਜਾਬ ਦੇ ਉੱਤੇ ਹੈਗਾ। ਹੁਣ ਇਹਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਮੈਨੂੰ ਨਹੀਂ ਪਤਾ ਕਿੰਨਾ ਕੁ ਹੋਇਆ, ਪੰਧੇਰ ਹੋਣੀ ਕਹਿ ਰਹੇ ਨੇ ਵੀ ਅਸੀਂ ਵੀ ਇਹਦੇ ਤੇ ਕਰ ਰਹੇ ਹਾਂ, ਬਾਕੀ ਜਥੇਬੰਦੀਆਂ ਕਿਸਾਨਾਂ ਦੀਆਂ ਵੀ ਕਰ ਰਹੀਆਂ ਨੇ। ਕਈ ਕਹਿੰਦੇ ਜੀ ਕਿਸਾਨ ਤਾਂ ਰੋਜ਼ ਹੀ ਡੰਡਾ ਚੱਕੀ ਰੱਖਦੇ ਨੇ। ਹੁਣ ਪੰਧੇਰ ਹੋਣੀ ਪਹਿਲਾਂ ਤਾਂ ਸਫਲ ਹੋ ਚੁੱਕੇ ਬੁਰੀ ਤਰ੍ਹਾਂ, ਪੰਧੇਰ ਹੋਰਾਂ ਨੇ ਤਾਂ ਕਿਸਾਨੀ ਦਾ ਜਿਹੜਾ ਏਕਾ ਹੈ ਜਮਾਂ ਹੀ ਬੁਰੀ ਤਰ੍ਹਾਂ ਤੋੜਿਆ।
ਹਾਂਜੀ।
ਔਰ ਅੱਜ ਉਹਨਾਂ ਦੇ ਬਿਆਨ ਚੋਂ ਇਹ ਵੀ ਨਿਕਲਦਾ ਹੈ ਵੀ ਜਿਹੜਾ ਗੈਰ ਰਾਜਨੀਤਿਕ ਮੋਰਚਾ ਹੈ ਉਹ ਕਹਿੰਦੇ ਉਹਨਾਂ ਨੇ ਵੀ ਫੈਸਲਾ ਕਰਿਆ, ਇਹ ਨਹੀਂ ਕਿਹਾ ਵੀ ਸਾਡੇ ਨਾਲ ਨੇ। ਸੋ ਇੱਥੋਂ ਪਤਾ ਲੱਗਦਾ ਵੀ ਜਿਹੜੇ ਦੋ ਤਿੰਨ ਚਾਰ ਇਕੱਠੇ ਸੀਗੇ ਉਹ ਵੀ ਆਪਸ ਵਿੱਚ ਟੁੱਟ ਗਏ। ਬਾਕੀ ਸਰਕਾਰ ਨੇ ਤਾਂ ਡੰਡੇ ਮਾਰੇ ਨੇ ਉਹਨਾਂ ਦੇ, ਕੁੱਟਿਆ ਹੀ ਹੈ। ਤੇ ਇਹ ਕਾਫੀ ਕੁਛ ਵਿੱਚ ਵਿਚਾਲਾ ਹੈ। ਪਰ ਸਾਡਾ ਦੇਸ਼ ਸਾਰਾ ਕੁਛ ਨੈਗੇਟਿਵ ਹੋਣ ਦੇ ਬਾਵਜੂਦ, ਸਭ ਕੁਛ ਬੁਰਾ ਹਾਲ ਹੋਣ ਦੇ ਬਾਵਜੂਦ ਦੁਨੀਆ ਦੇ ਅਰਥਚਾਰੇ 'ਚ ਅਜੇ ਵੀ ਓਨਾ ਡੁੱਬਿਆ ਨਹੀਂ ਜਿੰਨਾ ਪੱਛਮ ਡੁੱਬ ਗਿਆ। ਕਿਉਂਕਿ ਪੱਛਮ 'ਚ ਨੀਡ ਲੋਕਾਂ ਦੀ ਲੋੜ ਜ਼ਿਆਦਾ ਹੈ। ਪੱਛਮ 'ਚ ਤਾਂ 33 ਕਰੋੜ ਜਿਹੜੇ ਲੋਕ ਨੇ, ਉਹਨਾਂ ਦੇ ਵਿੱਚੋਂ ਜੇ 1 ਕਰੋੜ ਲੋਕ ਮੁਜ਼ਾਹਰੇ ਕਰਦੇ ਨੇ, ਤੁਸੀਂ ਸੋਚੋ 33 ਕਰੋੜ ਦੇ 1 ਕਰੋੜ ਲੋਕ ਸੜਕਾਂ ਤੇ ਆ ਗਏ, ਇਹ ਬਹੁਤ ਵੱਡੀ ਗੱਲ ਹੈ। ਸੋ ਇਹ ਚਿੰਤਾ ਦਾ ਵਿਸ਼ਾ ਹੈਗਾ।
ਡਾਕਟਰ ਸਾਹਿਬ, ਇੱਕ ਗੱਲ ਮੈਨੂੰ ਲੱਗਦੀ ਵੀ ਜਿਹੜੀ ਟੈਰਿਫ ਨੀਤੀ ਅਪਣਾਈ ਹੈ ਟਰੰਪ ਨੇ, ਇਹ ਕਿਤੇ ਬੂਮਰੈਂਗ ਕਰਦੀ ਹੋਈ ਤਾਂ ਨਹੀਂ ਜਾਪਦੀ?
ਨਹੀਂ, ਇਹ ਬੂਮਰੈਂਗ ਤਾਂ ਕਰੇਗੀ। ਦੇਖੋ ਇੱਕ ਬੰਦਾ ਹੁੰਦਾ ਹੈ, ਉਹ ਕਹਿੰਦਾ ਹੈ ਕਿ ਜੀ ਇਧਰੋਂ ਪਾਣੀ ਆ ਰਿਹਾ, ਇਹ ਸਾਨੂੰ ਹੜ੍ਹ ਲਿਆਉਂਦਾ, ਮੈਂ ਇਹਨੂੰ ਰੋਕਣਾ। ਉਹ ਬੰਨ ਤਾਂ ਮਾਰ ਦਿੰਦਾ, ਉਹ ਦੇਖਦਾ ਨਹੀਂ ਵੀ ਮੁੜ ਕੇ ਸਾਡੇ ਦੂਜੇ ਪਾਸੇ ਆ ਗਿਆ, ਉਧਰ ਜ਼ਿਆਦਾ ਨੁਕਸਾਨ ਕਰਦੀ, ਕੋਈ ਉਧਰ ਸੀ ਕੋਈ ਪੇਸ਼ਬੰਦੀ ਨਹੀਂ ਕਰੀ ਹੋਈ। ਇਹਨੇ ਟੈਰਿਫ ਤਾਂ ਵਧਾਤੇ, ਟੈਰਿਫ ਵਧਾਉਣ ਵੇਲੇ ਇਹਨੇ ਕੀ ਕਰਿਆ ਵੀ ਟੈਰਿਫ ਵਧਾਉਣੇ ਆ ਤਾਂ ਕਿ ਬਾਹਰਲੀਆਂ ਚੀਜ਼ਾਂ ਆਉਣਗੀਆਂ ਨਹੀਂ, ਸਾਡੀਆਂ ਆਪਣੀਆਂ ਵਿਕਣਗੀਆਂ। ਦੇਖੋ ਇਹ ਟੈਰਿਫ ਦਾ ਹਮੇਸ਼ਾ ਹੀ ਜਿਹਨੂੰ ਅਸੀਂ ਕਹਿੰਦੇ ਮਸੂਲ, ਇਹ ਮਸੂਲ ਦੀ ਦੁਨੀਆ 'ਚ ਲੜਾਈ ਸਾਰੀ ਦੁਨੀਆ 'ਚ ਰਹੀ ਆ ਔਰ ਮੁੱਢ ਕਦੀਮ ਤੋਂ ਰਹੀ ਆ। ਅਸੀਂ ਪਿੰਡਾਂ ਦੇ ਵਿੱਚ ਜਗਾਤ ਲੈਂਦੇ ਹੁੰਦੇ, ਉਹ ਜਗਾਤ ਕੀ ਸੀ ਵੀ ਜਿਹੜਾ ਉੱਥੇ ਸਮਾਨ ਜਿਹੜਾ ਪਿੰਡ ਦਾ ਦੁਕਾਨਦਾਰ ਆ ਉਹ ਤਾਂ ਵੇਚੀ ਜਾ ਰਿਹਾ, ਜਿਹੜਾ ਉੱਥੋਂ ਬਾਹਰੋਂ ਕੋਈ ਆਉਂਦਾ, ਕੋਈ ਬਰਫ਼ ਵੇਚਣ ਆ ਗਿਆ, ਕੋਈ ਚੂੜੀਆਂ ਵੇਚਣ ਆ ਗਿਆ, ਕੋਈ ਕੱਪੜਾ ਵੇਚਣ ਆ ਗਿਆ, ਕੋਈ ਸਬਜ਼ੀ ਵੇਚਣ ਆ ਗਿਆ, ਕੋਈ ਫਲ ਵੇਚਣ ਆ ਗਿਆ, ਕੋਈ ਖਰਬੂਜੇ ਵੇਚ ਰਿਹਾ ਜੀ, ਕੋਈ ਭਾਂਡੇ ਵੇਚਣ ਆ ਗਿਆ ਮਿੱਟੀ ਦੇ, ਉਹ ਸਾਰਿਆਂ ਨੂੰ ਜਗਾਤ ਦੇਣੀ ਪੈਂਦੀ ਸੀ।
ਵੀ ਜੇ ਤੂੰ ਸਾਡੇ ਪਿੰਡ 'ਚ ਵੇਚਣੇ ਨੇ ਤੁਸੀਂ ਜਗਾਤ ਦਿਓਗੇ, ਯਾਨੀ ਕਿ ਟੈਕਸ ਦਿਓਗੇ, ਚਾਹੇ ਉਹ ਛੋਟਾ ਹੋਵੇ ਜਿੰਨਾ ਮਰਜ਼ੀ। ਸੋ ਉਸੇ ਤਰੀਕੇ ਨਾਲ ਇਹ ਜਿਹੜੇ ਟੈਕਸ ਨੇ ਇਹ ਸ਼ੁਰੂ ਤੋਂ ਨੇ, ਪਰ ਹੁਣ ਟਰੰਪ ਨੇ ਇਹ ਸੋਚਿਆ ਵੀ ਆਪਾਂ ਉਹਨਾਂ ਦੇ ਟੈਕਸ ਵਧਾ ਦਿਓ। ਚੀਨ 'ਚ ਸਭ ਤੋਂ ਜ਼ਿਆਦਾ ਵਧਾਇਆ, 34% ਕਰਤਾ, ਇੰਡੀਆ 'ਤੇ ਤਾਂ 22% ਹੀ ਕਰਿਆ ਸੀ। ਵੀ ਉਹ ਜਿੰਨੇ ਮਾਲ ਉਹਨਾਂ ਦਾ ਆ ਰਿਹਾ ਤਾਂ ਕਿ ਮਾਲ ਆਉਣਾ ਘੱਟ ਜੇ, ਸਾਡਾ ਵਿਦੇਸ਼ੀ ਮੁਦਰਾ ਬਚ ਜੇ, ਸਾਡਾ ਅੰਦਰੂਨੀ ਮਾਲ ਵਿਕੇ। ਉਹ ਫੇਰ ਹੁਣ ਕਿਉਂਕਿ ਉਹਨਾਂ ਦਾ ਸਮਾਨ ਨਹੀਂ ਵਿਕੇਗਾ ਸਾਡੀ ਮੰਡੀ 'ਚ, ਤੇ ਉਹਨਾਂ ਦਾ ਮਾਲ ਉੱਥੇ ਵਾਫਰ ਪਿਆ ਰਹੂ, ਉਹਨਾਂ ਦੀ ਇੰਡਸਟਰੀ ਬੰਦ ਹੋਊਗੀ। ਉਹ ਜਿਹੜਾ ਹੈਗਾ ਉਹਨੇ ਐ ਨਹੀਂ ਸੋਚਿਆ, ਇਹਨੂੰ ਬੂਮਰੈਂਗ ਕਹਿੰਦੇ ਨੇ। ਇੱਕ ਹੁੰਦਾ ਨਾ ਉਹਨੂੰ ਐ ਹੁੰਦਾ, ਉਹ ਹਥਿਆਰ ਹੁੰਦਾ ਬੂਮਰੈਂਗ ਐਕਚੁਅਲੀ, ਐ ਮਾਰਦੇ ਨੇ, ਉਹ ਉਲਟਾ ਹੀ ਉਹਦੇ ਆ ਕੇ ਵੱਜਦਾ। ਇਹ ਸਹੀ ਕਿਹਾ ਤੁਸੀਂ। ਤੇ ਹੁਣ ਅਮਰੀਕਾ ਦੇ ਉਲਟਾ ਵੱਜਣ ਲੱਗ ਗਿਆ, ਕਿਉਂਕਿ ਜਦ ਉਹ ਬੰਦ ਕਰਿਆ ਉਹਨਾਂ ਚੀਨ ਦੀਆਂ ਚੀਜ਼ਾਂ ਸਸਤੀਆਂ ਮਿਲਦੀਆਂ ਸੀ, ਇਹਦੇ ਬਾਵਜੂਦ ਕਿ ਉੱਥੇ ਹੁਣ ਉਹ ਉੱਥੇ ਆਉਣੋਂ ਹੀ ਹਟ ਗਿਆ। ਚੀਨ ਵਾਲੇ ਕਹਿੰਦੇ ਅਸੀਂ ਤਾਂ ਭੇਜਦੇ ਨਹੀਂ, ਸਭ ਤੋਂ ਜ਼ਿਆਦਾ ਸਮਾਨ ਚੀਨ ਦਾ ਆਉਂਦਾ ਸੀ। ਉਹ ਲੋਕਾਂ ਨੂੰ ਹੁਣ ਸਮਾਨ ਮਿਲਣੋਂ ਹਟ ਗਿਆ ਤੇ ਨਾਲ ਹੋ ਗਿਆ ਮਹਿੰਗਾ। ਦੋ ਗੱਲਾਂ ਹੋਣ ਨਾਲ ਉੱਥੇ ਘਾਟ ਪੈ ਗਿਆ। ਸਮਾਨ ਤਾਂ ਚਾਹੀਦਾ ਹੀ ਹੈ ਨਾ ਰੋਜ਼, ਹੁਣ ਰੋਜ਼ ਦਾ ਰੋਜ਼ ਦੁੱਧ ਚਾਹੀਦਾ, ਪਨੀਰ ਚਾਹੀਦਾ, ਬਿਸਕੁਟ ਚਾਹੀਦੇ ਨੇ, ਡਬਲ ਰੋਟੀ ਚਾਹੀਦੀ ਹੈ, ਗੈਸ ਚਾਹੀਦੀ, ਕਿੰਨਾ ਹੀ ਸਮਾਨ ਚਾਹੀਦਾ, ਤੇਲ ਚਾਹੀਦਾ, ਕਿਹੜੀ ਚੀਜ਼ ਹੈ ਜਿਹੜੀ ਨਹੀਂ ਚਾਹੀਦੀ, ਕੱਪੜਾ ਚਾਹੀਦਾ, ਦਵਾਈਆਂ ਚਾਹੀਦੀਆਂ ਨੇ ਜਿਹੜੀਆਂ ਤੁਹਾਨੂੰ ਬਾਹਰੋਂ ਆਉਂਦੀਆਂ ਨੇ। ਜੇ ਉਹ ਬੰਦ ਹੋ ਜਾਂਦੀਆਂ ਨੇ ਇੱਕ ਵਕਤ, ਆਪਾਂ ਨੂੰ ਪਤਾ ਹੀ ਹੈ, ਇੱਕ ਦਿਨ ਦੋ ਦਿਨ ਜਦ ਕਰਫਿਊ ਲੱਗਦਾ ਕੀ ਹਾਲ ਹੋ ਜਾਂਦਾ ਲੋਕਾਂ ਦਾ। ਇੱਕ ਦੋ ਦਿਨ ਹੜਤਾਲ ਹੋ ਜਾਂਦੀ ਹੈ ਟਰੱਕਾਂ ਦੀ, ਉਹ ਕਹਿੰਦੇ ਜੀ ਸਮਾਨ ਤਾਂ ਆ ਰਹੇ ਨੇ, ਲੋਕ ਭੱਜਦੇ ਵੀ ਹੈ ਹੁਣ ਤਾਂ ਦੁੱਧ ਨਹੀਂ ਮਿਲਣਾ। ਆਹ 2 ਦਿਨ ਕੱਲ੍ਹ ਬਿਜਲੀ 12-14 ਘੰਟੇ ਚਲੀ ਗਈ, ਉਹ ਪਾਣੀ ਵੀ ਆਉਣੋਂ ਹਟ ਗਿਆ, ਨਾਲ ਲੋਕਾਂ 'ਚ ਘਾਟ ਪੈ ਗਿਆ। ਬਲਕਿ ਮੈਂ ਕਹਾਂਗਾ ਵੀ ਸਾਡੇ ਲੋਕ ਵਧੀਆ ਸੋਚਦੇ ਨੇ। ਕੱਲ੍ਹ ਮੈਂ ਕਿਤੇ ਗਿਆ ਸੀ ਲੈਕਚਰ ਦੇਣ, ਮੇਰੀ ਬੇਟੀ ਨੇ ਗੱਡੀ ਭੇਜੀ ਵੀ ਮੇਰੀ ਗੱਡੀ ਲੈ ਜਾਓ, ਇੱਕ ਡਰਾਈਵਰ ਅਸੀਂ ਬੁਲਾਇਆ। ਉਹ ਮੈਨੂੰ ਕਹਿੰਦਾ ਦੇਖੋ ਜੀ, ਕਹਿੰਦਾ ਕਿ ਜਿਨ੍ਹਾਂ ਨੇ ਰਾਤ ਨੂੰ ਬਿਜਲੀ ਠੀਕ ਕਰੀ ਹੋਊ ਉਹ ਵੀ ਤਾਂ ਬੰਦੇ ਹੀ ਹੋਣੇ ਨੇ, ਦੇਖ ਲਓ ਰਾਤ ਨੂੰ ਤੱਕ ਕੇ ਠੀਕ ਕਰੀ ਹੈ। ਥੋੜਾ ਲੋਕਾਂ ਨੂੰ ਇਹ ਮਹਿਸੂਸ ਹੁੰਦਾ ਵੀ ਜੇ ਤੁਹਾਡੇ ਘਰਾਂ 'ਚ ਬਿਜਲੀ ਆ ਰਹੀ ਹੈ, ਕੋਈ ਠੀਕ ਕਰ ਰਿਹਾ ਉਹਨੂੰ ਰਾਤ ਨੂੰ ਉਸ ਵਕਤ ਜਦ ਤੁਸੀਂ ਸੌਣਾ ਚਾਹੁੰਦੇ ਹੋ। ਸੋ ਕਹਿਣ ਦਾ ਮੇਰਾ ਮਤਲਬ ਹੈ ਇੰਡੀਆ 'ਚ ਅਜੇ ਵੀ ਮਾੜੀ ਮੋਟੀ ਰੈਸ਼ਨੈਲਿਟੀ ਰਹਿ ਗਈ। ਇੰਡੀਆ ਅਜੇ ਵੀ ਮਾੜਾ ਮੋਟਾ ਜਿੰਨਾ ਤੋੜਨ ਦੇ ਬਾਵਜੂਦ, ਸਾਰਾ ਕੁਝ ਕਰਨ ਦੇ ਬਾਵਜੂਦ, ਅਮਰੀਕਾ ਫੇਲ ਹੋ ਰਿਹਾ ਆਪਣੀ ਨੀਤੀ 'ਚ, ਆਰਥਿਕ ਨੀਤੀ ਦੇ ਵਿੱਚ ਫੇਲ ਹੋ ਰਿਹਾ। ਔਰ ਟਰੰਪ ਨੇ ਉਹ ਜਿਹੜਾ ਮਾੜਾ ਮੋਟਾ ਗਿੱਦੜ ਗੁੰਮਾ ਚੱਲਦਾ ਸੀ ਉਹਦਾ ਵੀ ਘੜੋਕ ਜਿਹਾ ਚੱਕਤਾ, ਉਹ ਵੀ ਲੋਕਾਂ ਦੇ ਸਾਹਮਣੇ ਆ ਗਿਆ, ਕਿਉਂਕਿ ਉਹਨੇ ਪੁੱਠਾ ਰਸਤਾ ਲਿਆ ਵੀ ਮੈਂ ਜਿਵੇਂ ਸਾਡੇ ਆ ਬੀਜੇਪੀ ਵਾਲਿਆਂ ਨੇ, ਇਹਨਾਂ ਨੂੰ ਐਂ ਲੱਗਦਾ ਵੀ ਅਸੀਂ ਲੋਕਾਂ ਨੂੰ ਤੋੜ ਕੇ ਦੇਸ਼ ਨੂੰ ਚਲਾ ਲਾਂਗੇ। ਇਹਨਾਂ ਸਾਰੀਆਂ ਸੰਸਥਾਵਾਂ ਤੋੜਤੀਆਂ, ਹਰੇਕ ਕਿਤਾਬ ਦਾ ਨਾਮ ਬਦਲਤਾ, ਸਿੱਖਿਆ ਨੀਤੀ ਬਦਲਤੀ, ਦਵਾਈਆਂ ਦੇ ਨਾਂ, ਹੋਰ ਹਸਪਤਾਲਾਂ, ਸੜਕਾਂ ਦੇ ਨਾਂ, ਬਿਲਡਿੰਗਾਂ ਤੋੜ ਤੋੜ ਕੇ ਬਣਾਉਣ ਲੱਗ ਗਏ ਤੇ ਲੋਕਾਂ ਦੇ ਆਪਸ ਵਿੱਚ ਲੜਾਈ ਕਰਾਉਣ ਲੱਗ ਗਏ। ਥੋੜੀ ਦੇਰ ਤਾਂ ਚੱਲੀ ਜਾਣਗੇ, ਉਸ ਤੋਂ ਬਾਅਦ ਤਾਂ ਦੇਸ਼ ਦੇ ਤਾਂ ਟੁੱਟੇ ਹੋਣੇ ਹੋਣੇ ਨੇ, ਇਹ ਰੋਕ ਹੀ ਨਹੀਂ ਸਕਦੇ। ਇਹ ਤਾਂ ਕਹਿੰਦੇ ਨੇ ਮਿਜ਼ਾਈਲ ਸੁਪਰੀਮ ਕੋਰਟ ਬਣਾ ਰਹੀ ਹੈ, ਇਹ ਮਿਜ਼ਾਈਲ ਤਾਂ ਖੁਦ ਬਣਾ ਰਹੇ ਨੇ। ਜਦ ਤੁਸੀਂ ਲੋਕਾਂ ਨੂੰ ਐਂ ਕਰੋਗੇ ਫਿਰ ਤੁਸੀਂ ਦੱਸੋ 20 ਨਹੀਂ ਬਲਕਿ 25, 25, 30 ਕਰੋੜ ਤਾਂ ਦਲਿਤ ਹੈ।
ਜੇ ਉਹਦੇ ਨਾਲ ਦੂਜੇ ਰਲਾ ਦਈਏ ਤਾਂ 50 ਕਰੋੜ ਬਣ ਜਾਂਦੇ ਨੇ, ਵਿੱਚ ਹੀ ਆਦੀਵਾਸੀ, ਵਿੱਚ ਹੀ ਹੋਰ ਸਾਰਾ ਕੁਝ ਰਲਾ ਕੇ। 145 ਕਰੋੜ ਚੋਂ 50 ਕਰੋੜ ਨੂੰ ਤਾਂ ਤੁਸੀਂ ਉਹ ਆਈਸੋਲੇਟ ਕਰਦੇ ਹੋ, 20 ਕਰੋੜ ਦੇ ਮੁਸਲਮਾਨ ਹੈ ਉਹਨੂੰ ਤੁਸੀਂ ਆਈਸੋਲੇਟ ਕਰ ਰਹੇ ਹੋ, 2 ਕਰੋੜ ਸਿੱਖ ਹੈ, 2 ਕਰੋੜ ਈਸਾਈ ਹੈ, ਤੇ ਤੁਸੀਂ ਭਾਈ ਛੱਡ ਕਿਹਨੂੰ ਰਹੇ ਹੋ? ਤੁਸੀਂ ਅੱਧੀ ਤੋਂ ਵੱਧ ਆਬਾਦੀ ਨੂੰ ਖਰਾਬ ਕਰ ਰਹੇ ਹੋ। ਐ ਮੁਲਕ ਕਿਵੇਂ ਚੱਲੂਗਾ? ਸੋ ਇਸ ਕਰਕੇ ਇਹ ਦੇਸ਼ ਦੇ ਵਿੱਚ ਵੀ ਸਾਡੇ ਜਿਵੇਂ ਇੱਥੇ ਹੈ, ਪਰ ਅਜੇ ਸਾਡੇ ਉਸ ਤਰ੍ਹਾਂ ਦਾ ਸੰਕਟ ਨਹੀਂ ਆਇਆ ਜਿਸ ਤਰ੍ਹਾਂ ਦਾ ਅਮਰੀਕਾ 'ਚ ਆਇਆ। ਅਮਰੀਕਾ ਦਾ ਸੰਕਟ, ਹੁਣ ਅਮਰੀਕਾ ਇੱਥੇ ਸਾਡੇ ਉਸ ਸੰਕਟ ਨੂੰ ਇੱਥੇ ਕਹਿ ਲਓ ਵੀ ਇਹ ਬਰਾਮਦ ਕਰਨਾ ਚਾਹੁੰਦਾ ਹੈ, ਆਪਦੇ ਵੱਲੋਂ ਬਰਾਮਦ ਕਰੇਗਾ, ਅਸੀਂ ਦਰਾਮਦ ਕਰਾਂਗੇ। ਉਸ 'ਚ ਉਹਨਾਂ ਦਾ ਉਪ ਰਾਸ਼ਟਰਪਤੀ ਆ ਰਿਹਾ, ਜੋ ਤੁਸੀਂ ਕਹਿੰਦੇ ਹੋ, ਉਹ ਪੰਜਾਬ ਦੇ ਉੱਤੇ ਹਮਲਾ ਹੈ। ਸੋ ਹੁਣ ਪੰਜਾਬ ਦਾ ਕਿਸਾਨ ਜਿਹੜਾ ਕਹਿੰਦਾ ਹੈ ਵੀ ਮੈਂ ਮਜ਼ਦੂਰ ਨਹੀਂ ਬਣਨਾ, ਇਹਦੇ ਨਾਲ ਜੇ ਤੁਸੀਂ ਭਾਰਤੀ ਸਰਕਾਰ ਸੌਦਾ ਕਰਕੇ ਚੱਲੋ, ਆ ਤਾਂ ਗਿਆ ਵਿੱਚ ਬੁਲਟ ਟ੍ਰੇਨ ਚੱਲੂ ਜੀ, ਇਹਨਾਂ ਪਿੰਡਾਂ ਦੀ ਜ਼ਮੀਨ ਮਹਿੰਗੀ ਹੋ ਜੂ ਜੀ। ਸੋ ਅੱਜ ਸੰਕਟ ਚ ਅਸੀਂ ਵੀ, ਅਮਰੀਕਾ ਦਾ ਸੰਕਟ ਸਾਡੇ ਵੱਲ ਨੂੰ ਸਫ਼ਰ ਕਰਕੇ ਆ ਰਿਹਾ ਹੈ, ਕਿਉਂਕਿ ਅਸੀਂ ਆਪਦੇ ਅਰਥਚਾਰੇ ਨੂੰ 2014 ਤੋਂ ਅਮਰੀਕਾ ਦੇ ਨਾਲ ਜੋੜਤਾ, ਨਹੀਂ ਤਾਂ ਜਿਹੜਾ 7-8 ਦਾ ਸੰਕਟ ਸੀ ਉਹਨੇ ਸਾਨੂੰ ਸੇਕ ਨਹੀਂ ਲਾਇਆ ਸੀ। ਹੁਣ ਇਹ ਸੇਕ ਲਾਏਗਾ ਸਾਨੂੰ, ਸ਼ੁਰੂ ਹੋਇਆ ਸੇਕ, ਅਜੇ ਭਾਂਬੜ ਬਣੇਗਾ ਇਹ। ਮੈਨੂੰ ਲੱਗਦਾ ਵੀ ਇਹ 6-8 ਮਹੀਨਿਆਂ 'ਚ ਜਿਹੜਾ ਸੰਸਾਰ ਦਾ ਸੰਕਟ ਹੈ ਇਹ ਭਾਰਤ ਦੇ ਵਿੱਚ ਭਾਂਬੜ ਬਣੇਗਾ, ਤੇ ਕੋਈ ਇਹ ਵੀ ਨਹੀਂ ਪਤਾ ਵੀ ਕੇਂਦਰ ਦੀ ਸਰਕਾਰ ਕਿੰਨਾ ਚਿਰ ਵਿਸਾਖੀਆਂ ਤੇ ਜਿਹੜੀ ਖੜੀ ਹੈ ਉਹ ਖੜੀ ਵੀ ਰਹੂ ਕਿ ਉਹ ਕਾਗਜ਼ਾਂ ਦਾ ਜਿਵੇਂ ਹੁੰਦਾ ਹੈ ਮਾੜਾ ਜਿਹਾ ਖੁੱਲਾ ਲੱਗਣ ਨਾਲ ਢਹਿ ਜੂਗੀ। ਇਹ ਸਮਾਂ ਦੱਸੇ।
ਸੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।